ਪ੍ਰਸ਼ਾਸਨਿਕ ਅਧਿਕਾਰੀ ਐਕਸੀਅਨ ਸਿੰਗਲਾ ਸਾਹਿਬ, ਜੇਈ ਔਰ ਐਸਡੀਓ ਇਸ ਟਾਈਮ ਮੌਜੂਦ ਨੇ, ਲੇਕਿਨ ਠੇਕੇਦਾਰ ਆਤਮਜੋਤ ਕੋਲ ਇਹ ਕੰਮ ਆ, 28 ਲੱਖ ਦਾ ਇਹ ਕੰਮ ਆ। ਪ੍ਰੋਪਰ ਤੁਸੀਂ ਦੇਖਿਆ, ਜਾਲੀਆਂ ਪਾ ਕੇ ਜਿੱਥੇ ਜਿੱਥੇ ਸੀਵਰੇਜ ਦੇ ਢੱਕਣ ਆ, ਉਹ ਉੱਤੇ ਕਰਕੇ ਬਰਾਬਰ ਇੱਕਦਮ ਵਧੀਆ ਲੈਵਲ ਬਣਾ ਕੇ, ਕਿਉਂਕਿ ਕੁਆਲਿਟੀ ਨਾਲ ਸਾਡਾ ਕੋਈ ਸਮਝੌਤਾ ਨਹੀਂ, ਸਾਨੂੰ ਕੁਆਲਿਟੀ ਵਧੀਆ ਚਾਹੀਦੀ ਹੈ। ਤੇ ਸੋ ਅੱਜ ਇਹ ਸੜਕ 2003 ਚ ਬਣੀ ਸੀ, ਉਸ ਤੋਂ ਬਾਅਦ 2025 ਦੇ ਵਿੱਚ ਇਹ ਸੜਕ ਅਸੀਂ ਬਣਾਈ।
ਤੇ ਮੈਮ, ਜੇ ਗੱਲ ਕਰੀਏ, ਹੜ੍ਹ ਪੀੜਤ ਕਾਫੀ ਪੰਜਾਬ ਦੇ ਲੋਕਾਂ ਦੇ ਜਿਹੜੇ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਵਿਪਤਾ ਦੇ ਵਿੱਚ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਅਪੀਲ ਕੀਤੀ ਆ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ, ਲੇਕਿਨ 35 ਸਾਲ ਬਾਅਦ ਉਹਨਾਂ ਨੇ ਪੰਜਾਬ ਦਾ ਜਿਹੜਾ ਇਹ ਹੜ੍ਹ ਪੀੜਤਾਂ ਦੇ ਵਿੱਚ ਦੌਰਾ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੇ ਤਾਲਿਬਾਨ ਦੇ ਵਿੱਚ ਬਹੁਤ ਸਾਰੀ ਮਦਦ ਭੇਜੀ ਹੈ ਤੇ ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ 20,000 ਕਰੋੜ ਦੇ ਕਰੀਬ ਪੰਜਾਬ ਨੂੰ ਰਾਹਤ ਪੈਕੇਜ ਦਿੱਤਾ ਜਾਵੇ। ਦੂਸਰਾ ਜਿਹੜਾ ਸਾਡਾ ਜੀਐਸਟੀ ਤੇ ਹੋਰ ਪੈਸਾ ਪਿਆ ਹੋਇਆ 60,000 ਕਰੋੜ, ਉਹ ਵੀ ਨਾਲ ਦੀ ਨਾਲ ਇਸ਼ੂ ਕੀਤਾ ਜਾਵੇ।
ਮੈਮ, ਸਤਲੁਜ ਦਰਿਆ ਦੇ ਲੱਗਦੇ ਜਿੰਨੇ ਵੀ ਪਿੰਡ ਨੇ, ਭਾਵੇਂ ਸਰਹਾਲੀ ਪਿੰਡ ਦੀ ਗੱਲ ਕਰ ਲਈਏ, ਹੋਰ ਪਿੰਡਾਂ ਦੀ ਗੱਲ ਕਰ ਲਈਏ, ਕਾਫੀ ਖੇਤਾਂ ਦੇ ਖੇਤ ਨੁਕਸਾਨ ਹੋਇਆ, ਘਰਾਂ ਤੱਕ ਵੀ ਮਾਰ ਕੀਤੀ।
ਦੇਖੋ, ਇਹ ਕੁਦਰਤੀ ਆਫਤ ਆ। ਸਾਡੀ ਪਾਰਟੀ ਦੇ ਸਾਰੇ ਐਮਐਲਏ ਸਾਹਿਬਾਨ, ਐਮਪੀ ਸਾਹਿਬਾਨ ਤੇ ਪੂਰਾ ਸੰਗਠਨ ਹਰ ਟਾਈਮ ਹਰ ਜਗ੍ਹਾ ਤੇ ਮੌਜੂਦ ਆ। ਜਿੱਥੋਂ ਤੱਕ ਹੋਏ ਸਾਰੇ ਘਰਾਂ ਦਾ ਮੁਆਵਜ਼ਾ ਦਿੱਤਾ ਜਾਊਗਾ। ਪਸ਼ੂ ਜਿਹੜੇ ਪਸ਼ੂਆਂ ਦੇ ਵਿੱਚ ਗਾਵਾਂ, ਮੱਝਾਂ ਜੋ ਵੀ ਇਸ ਨੁਕਸਾਨੇ ਦੇ ਵਿੱਚ ਚਲੇ ਗਏ ਆ, ਉਹਨਾਂ ਦਾ ਮੁਆਵਜ਼ਾ ਮਿਲੂਗਾ। ਜਿਹੜੇ ਘਰਾਂ ਦੇ ਜੀਅ ਚਲੇ ਗਏ, ਉਹਨਾਂ ਦਾ ਮੁਆਵਜ਼ਾ ਮਿਲੂਗਾ। ਇਸ ਜਿਹੜੀ ਆਈ ਆਫਤ ਦੇ ਵਿੱਚ ਅਸੀਂ ਸਾਰਿਆਂ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਕੰਮ ਕੀਤਾ। ਲੋਕਾਂ ਦੀ ਡਿਮਾਂਡ ਸੀ ਕਿ 15,000 ਰੁਪਈਆ ਮੁਆਵਜ਼ਾ ਦਿੱਤਾ ਜਾਵੇ, ਪਰ ਮੈਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਅੱਜ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦੀ ਦੂਰਅੰਦੇਸ਼ੀ ਤੇ ਪੰਜਾਬ ਦੇ ਨਾਲ ਪਿਆਰ ਪ੍ਰਤੀ ਉਹਨਾਂ ਨੇ ਕੱਲ੍ਹ ਕੈਬਨਿਟ ਦੀ ਮੀਟਿੰਗ ਬੁਲਾਈ ਔਰ ਇਹ ਜਿਹੜਾ ਮੁਆਵਜ਼ਾ ਵਾ, ਉਹਨਾਂ ਨੇ 20,000 ਏਕੜ ਦੇਣ ਦਾ ਵਾਅਦਾ ਕੀਤਾ। ਮੈਂ ਉੱਥੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸ਼ਲਾਘਾ ਕਰਦੀ ਹਾਂ।
लेकिन मैं आपके चैनल का बहुत बहुत धन्यवाद करना चाह रहा हूँ कि जो आप आज आए हो।
लेकिन जब से हमारी सरकार बनी है, मैडम अपने हलके के लिए 24 घंटे, अगर हम रात को भी अगर कभी फ़ोन करते हैं कि मैडम ये दिक्कत आ रही है, मैडम का तुरंत हमें रिस्पॉन्स मिलता है। उसके बाद में जो भी आज तक मतलब सबसे बढ़िया ये है कि मैडम ने आज तक जो भी रोडें जो बनाई हैं, वो लुक वाली एक भी रोड का इनॉग्रेशन नहीं किया है, सारी आरसीसी रोडें बनाई हैं। जहाँ भी अगर हमें पानी की दिक्कत होती है बारिश के अंदर, अभी इन्होंने हमको बोला है कि भाई जहाँ आप वार्ड के अंदर जाके जो भी एरिया है अपने मतलब जितने भी वॉलंटियर हैं सब जाके वहाँ पे मतलब ये पता करो कि कहाँ पे किसको क्या दिक्कत है, अगर काम आप होता है करवाओ। तो मैडम का हमारे साथ में बहुत मतलब कोऑपरेशन रहा है। तो मैं यही कहना चाह रहा हूँ कि आगे भी इसी तरीके से कि मतलब हर गली में जहाँ भी मैडम को बोल दिया कि मैडम आपने आना है, तो उसी समय मैडम तुरंत ही कहीं भी हो कि मैं पहुँच रही हूँ।
तो इन गलियों को कितने समय से परेशानी आ रही है?
गलियां की आ रही है 20-25 साल से। जो भी गलियां अभी जो किया है, इस गली को भी शायद 24 या 25 साल हो गई बनी है। उसके बाद में जो भी अपनी 1 नंबर गली है, जो माता रानी मंदिर वाली है, वो भी 23 या 24 साल पहले बनी थी। वो गलियां अभी मतलब 23-24 साल हो गए, अभी तक कुछ नहीं हुआ।
तो लगता है मैडम इस बार आए तो मैडम ने सारा किया?
पक्का मैडम 2027 के अंदर मैडम 100% आने हैं। और इसको मतलब कि हम ये चाह रहे हैं कि मैडम का भी यही कहना है कि अगर आप लोगों का फुल सपोर्ट रहा तो इसको हम जो बोलते हैं मॉडल टाउन, सराभा नगर, ये कुछ भी नहीं है, इस हल्के को उनसे भी अव्वल बना के रहेंगे।
ਸੋ ਦੋਸਤੋ, ਇਸ ਵਕਤ ਹਲਕਾ ਦੱਖਣੀ ਦੇ ਵਾਰਡ ਨੰਬਰ 43 ਦੇ ਵਿੱਚ ਮੌਜੂਦ ਹਾਂ, ਜਿੱਥੇ ਹਲਕਾ ਦੱਖਣੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਵੱਲੋਂ ਗੁਰਪਾਲ ਨਗਰ ਗਲੀ ਨੰਬਰ 1 ਦੀ ਸੜਕ ਦਾ ਨਿਰਮਾਣ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ। ਸੋ ਮੌਕੇ ਤੇ ਵਿਧਾਇਕ ਮੌਜੂਦ ਨੇ, ਉਦਘਾਟਨ ਜਿਹੜਾ ਹੈ ਉਹ ਕੀਤਾ ਗਿਆ ਸੀਗਾ। ਸੋ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਜ਼ਰੂਰ ਜਾਗੀ ਹੈ ਕਿ ਦੱਸਿਆ ਜਾ ਰਿਹਾ ਹੈ ਲੋਕਾਂ ਵੱਲੋਂ ਕਿ 23 ਸਾਲ ਬਾਅਦ ਜਿਹੜੀ ਹੈ ਇਹ ਸੜਕ ਬਣੀ ਹੈ। ਸੋ ਵਾਰਡ ਨੰਬਰ 43 ਦੇ ਵਸਨੀਕ ਇੱਥੇ ਇਸ ਵਕਤ ਮੌਜੂਦ ਨੇ। ਸੜਕ ਜਿਹੜੀ ਹੈ ਉਹ ਬਣਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਸੋ 23 ਸਾਲਾਂ ਬਾਅਦ ਜਿਹੜੀ ਇਹ ਸੜਕ ਬਣ ਕੇ ਤਿਆਰ ਹੋਈ ਹੈ। ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਚਲੇ ਗਈਆਂ 23 ਸਾਲਾਂ ਦੇ ਵਿੱਚ, ਪਰ ਹਲਕਾ ਦੱਖਣੀ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਵੱਲੋਂ ਇਸ ਸੜਕ ਨੂੰ ਅੱਜ ਬਣਵਾਇਆ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ ਤੇ ਲੋਕਾਂ ਨੂੰ ਰਾਹਤ ਵੀ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਵਿੰਦਰ ਕੌਰ, ਵਾਰਡ 43 ਤੋਂ। ਰਜਿੰਦਰਪਾਲ ਕੌਰ ਛੀਨਾ ਜੀ ਦੀ ਅਗਵਾਈ ਹੇਠ ਸਾਡੇ ਜਿੰਨੇ ਵੀ ਵਾਰਡ ਦੇ ਵਿੱਚ ਕੰਮ ਨੇ, ਉਹ ਬੜੇ ਜ਼ੋਰਾਂ ਤੇ ਚੱਲ ਰਹੇ ਨੇ। ਦੇਖੋ, ਜਿਵੇਂ ਕਿ ਤੁਹਾਡੇ ਸਾਹਮਣੇ ਅੱਜ ਮਟੀਰੀਅਲ ਪਵਾਇਆ ਗਿਆ ਗਲੀ ਦੇ ਵਿੱਚ, ਇਹ ਵੀ ਦੇਖੋ 23 ਸਾਲ ਬਾਅਦ ਇਹ ਗਲੀ ਬਣਨ ਆਈ ਹੈ। ਦੇਖੋ, ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕਿਸੇ ਨੇ ਵੀ ਤਵੱਜੋ ਨਹੀਂ ਦਿੱਤੀ ਕਿ ਇਹ ਗਲੀ ਨੂੰ ਬਣਾਇਆ ਜਾਵੇ ਜਾਂ ਦੇਖਿਆ ਵੀ ਜਾਵੇ ਲੋਕ ਕਿਹੜੀਆਂ ਮੁਸੀਬਤਾਂ ਚੋਂ ਨਿਕਲ ਰਹੇ ਨੇ। ਪਰ ਮੈਡਮ ਜਿਹੜਾ ਵੀ ਆਪਣਾ ਕੋਈ ਲੋਕਾਂ ਦਾ ਕੰਮ ਹੁੰਦਾ ਹੈ, ਕੋਈ ਗਲੀ ਬਣਦੀ, ਕਿਤੇ ਵੀ ਹੋਰ ਜ਼ਰੂਰਤਾਂ ਨੇ, ਸਾਰੀਆਂ ਉਹ ਅੱਗੇ ਹੋ ਕੇ ਉਹਨਾਂ ਦਾ ਹੱਲ ਦਿੰਦੇ ਨੇ।
ਮੈਡਮ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ 23 ਸਾਲਾਂ ਬਾਅਦ ਸਾਡੀ ਗਲੀ ਦਾ ਸੁਧਾਰ ਕੀਤਾ। ਮੈਂ ਇਹਨਾਂ ਦੇ ਕੋਲ ਜਿੰਨੀ ਵਾਰੀ ਵੀ ਗਈ ਹਾਂ ਆਪਣੀ ਮੁਸ਼ਕਲ ਲੈ ਕੇ, ਇਹਨਾਂ ਨੇ ਮੇਰੀ ਮੁਸ਼ਕਲ ਦਾ ਬਹੁਤ ਜ਼ਿਆਦਾ ਹੱਲ ਕੀਤਾ। ਇੱਕ ਵਾਰੀ ਐਪਲੀਕੇਸ਼ਨ ਦਿੱਤੀ ਤੇ ਹੀ ਮੇਰੀ ਗਲੀ ਦਾ ਸੁਧਾਰ ਹੋ ਗਿਆ। ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆਪਣੀ ਗਲੀ ਵੱਲੋਂ ਤੇ ਆਪਣੇ ਵੱਲੋਂ ਕਰਦੀ ਹਾਂ।
ਕਿੰਨੀ ਦਿੱਕਤ ਆਉਂਦੀ ਸੀ ਇਸ ਗਲੀ?
ਇਹਨਾਂ ਦੇ ਵਿੱਚ ਪਾਣੀ ਖੜ ਜਾਂਦਾ ਸੀ। ਇਹਨਾਂ ਨੇ ਸਾਰੇ ਕਿਤੇ ਜਾਲੀਆਂ ਰਖਵਾਈਆਂ ਤੇ ਜਾਲੀਆਂ ਦੇ ਨਾਲ ਇਹਨਾਂ ਨੇ ਉਸ ਦਾ ਹੱਲ ਕੀਤਾ।
ਹੁਣ ਕਿੰਨੀ ਸਹੂਲਤ ਮਿਲੂਗੀ ਇਸ ਸੜਕ ਬਣਨ ਦੇ ਨਾਲ?
ਬਹੁਤ ਜ਼ਿਆਦਾ ਮਿਲੂਗੀ।
ਕਿੰਨੇ ਲੱਖ, ਕਿਹੜੇ ਏਰੀਏ ਨੂੰ ਜੋੜਦਾ ਹੈ?
ਗੁਰਪਾਲ ਨਗਰ, ਗੁਰਪਾਲ ਨਗਰ, ਭੂਤ ਮੰਗਲ ਸਿੰਘ, ਕਬੀਰ ਨਗਰ।
ਮੇਨ ਗਲੀ ਹੈ ਇਹ।
ਹਾਂਜੀ ਮੈਡਮ।
ਅਸੀਂ ਛੀਨਾ ਮੈਮ ਦਾ ਬਹੁਤ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇੰਨੇ ਸਾਲ ਹੋ ਗਏ ਸੀਗੇ, ਹਰ ਇੱਕ ਨੂੰ ਐਪਲੀਕੇਸ਼ਨਾਂ ਪਾਈਆਂ, ਹਰ ਇੱਕ ਨੂੰ ਅਸੀਂ ਦੱਸਿਆ ਵੀ ਇੰਨੀ ਪ੍ਰੋਬਲਮ ਆ ਰਹੀ ਹੈ, ਪਾਣੀ ਖੜਦਾ, ਪਰ ਕਦੀ ਹੱਲ ਨਹੀਂ ਹੋਇਆ। ਆਂਦੇ ਸੀ, ਜ਼ਰੂਰ ਆਂਦੇ ਸੀਗੇ, ਸੁਣਦੇ ਵੀ ਸੀ ਸਾਡੀ ਗੱਲ, ਪਰ ਕਿਸੇ ਨੇ ਵੀ ਹੱਲ ਨਹੀਂ ਕੀਤਾ। ਅੱਜ ਮੈਮ ਨੇ ਸਾਡਾ ਹੱਲ ਕੀਤਾ, ਜਾਲੀਆਂ ਰਖਵਾਈਆਂ। ਪਹਿਲਾਂ ਜਾਲੀਆਂ ਵੀ ਸਾਰੀਆਂ ਬੰਦ ਸੀ ਤੇ ਕਿਸੇ ਨੇ ਦੁਬਾਰਾ ਪੁੱਛਿਆ ਵੀ ਨਹੀਂ। ਹੁਣ ਜਾਲੀਆਂ ਰਖਾਈਆਂ ਗਈਆਂ ਤੇ ਸੜਕ ਨੂੰ ਬਣਨਾ ਸ਼ੁਰੂ ਹੋ ਗਿਆ। ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਸੜਕ ਬਣ ਜਾਂਦੀ ਹੈ ਤੇ ਸਾਰੇ ਹੈਪੀ ਨੇ। 23 ਸਾਲਾਂ ਬਾਅਦ ਬਣੀ ਹੈ ਸਾਡੀ ਜੋ ਗਲੀ ਹੈ, 23 ਸਾਲਾਂ ਬਾਅਦ।
ਕਿਸੇ ਨੇ ਸਾਥ ਨਹੀਂ ਪਹਿਲੇ 23 ਸਾਲਾਂ 'ਚ?
ਨਹੀਂ, ਆਂਦੇ ਸੀ, ਬਿਲਕੁਲ ਆਂਦੇ ਸੀਗੇ, ਪੁੱਛਦੇ ਸੀ, ਜ਼ਰੂਰ ਪੁੱਛਦੇ ਸੀਗੇ, ਪਰ ਕੋਈ ਵੀ
ਬਣੀਆਂ, ਕੌਂਸਲਰ ਇੱਕੋ ਹੀ ਬਣ ਰਿਹਾ ਵਾ ਚਾਰ ਪੰਜ ਸਾਲ, ਪੰਜ ਵਾਰੀ, ਪੰਜ ਚਾਰ।
ਇਸ ਤੋਂ ਪਹਿਲਾਂ ਕੌਣ ਸੀ ਅੰਕਲ ਜੀ ਵਿਧਾਇਕ?
ਵਿਧਾਇਕ ਐਮਐਲਏ ਸੀਗੇ ਇਹ, ਆਪਣੇ ਬੈਂਸ ਦੋਨੇ ਭਰਾ।
ਹਾਂ, ਫਿਰ ਹੋਇਆ ਨਹੀਂ ਸੀ ਉਸ ਟਾਈਮ?
ਕੱਖ ਨਹੀਂ ਕੀਤਾ ਉਹਨਾਂ ਨੇ।
ਨਹੀਂ ਕੀਤਾ ਜੀ ਉਹਨਾਂ ਨੇ।
ਕੁਛ ਨਹੀਂ ਕੀਤਾ।
ਅੱਗੋਂ ਆ ਕੇ ਤੁਹਾਡੇ ਦੂਸਰੇ
ਹਾਂ, ਫਿਰ ਕੌਂਸਲਰ ਵੀ ਉਹਨਾਂ ਦੇ ਬਣਦਾ ਰਿਹਾ, ਚਾਰ ਪੰਜ ਟਰਮਾਂ ਹੋ ਗਈਆਂ ਉਹਨੂੰ ਬਣਦੇ ਨੂੰ, ਲੇਕਿਨ ਇੱਥੇ ਆਉਂਦੇ ਕੁਛ ਨਹੀਂ ਕਰਦੇ ਉਹ।
ਇਹਨਾਂ ਵੱਲੋਂ ਕੋਈ ਕੰਮ ਨਹੀਂ ਕਰਿਆ?
ਹਾਂ, ਮੈਂ ਗਲੀ ਆਇਆ ਕਿ ਨਾ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਦੇ ਗਲ ਪਿਆ ਕਰੋ ਵੀ ਤੁਸੀਂ ਕੌਂਸਲਰ ਦਾ ਕੰਮ ਕਰਾਓ।
2027 ਦੇ ਵਿੱਚ ਫਿਰ ਤੋਂ ਕਹਿੰਦੇ ਵੀ ਅਸੀਂ ਇਲੈਕਸ਼ਨ ਲੜਾਂਗੇ।
ਬਿਲਕੁਲ, ਬਿਲਕੁਲ ਲੜਾਂਗੇ ਜੀ।
ਤੇ ਬੈਂਸ ਭਰਾ ਕਹਿੰਦੇ ਆ।
ਬੈਂਸ ਭਰਾ ਲੜਨਗੇ, ਚਲੋ ਉਹਨਾਂ ਦੀ ਹੈਗੀ ਆ ਆਪਣੀ, ਅਸੀਂ ਆਪਣੇ ਵੱਲੋਂ ਆਪਣਾ ਕੋਸ਼ਿਸ਼ ਕਰਾਂਗੇ।
ਮੈਡਮ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਅਸੀਂ, ਹਰ ਇੱਕ ਕੰਮ ਜਿਹੜਾ ਬੜੇ ਤਸੱਲੀ ਬਖਸ਼ ਕਰਦੇ ਆ।